ਦੀ ਦਾ ਮੈਸੇਜ ਹੋਰ ਆਲੇ ਦੁਆਲੇ ਦਿਵਾਲੀ ਬਣਾ ਕੇ ਦਿਵਾਲੀ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ ਤੇ ਮੈਂ ਦਿলো ਰਿਕਵੈਸਟ ਕਰਦਾ ਸਾਰਿਆਂ ਨੂੰ ਵੀ ਆਪਾਂ ਚਾਈਨਾ ਦੀਆਂ ਐਡਮਾਂ ਤੇ ਨਾ ਜਾਈਏ ਉਹ ਚੀਜ਼ ਖਰੀਦੀਏ ਜਿਸ ਦੇ ਨਾਲ ਕਿਸੇ ਦੇ ਘਰ 'ਚ ਦਿਵਾਲੀ ਬਰੇ ਉਹ ਲਾਈਟਾਂ ਲਾ ਲਈਆਂ ਲੜੀਆਂ ਲਾ ਲਈਆਂ ਉਹ ਸੋਹਣੀਆਂ ਜ਼ਰੂਰ ਲੱਗਦੀਆਂ ਬਟ ਇਹ ਦਿਵਾਲੀ ਆਸਲੀ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਪਣੇ ਵੱਲੋਂ ਆਪਣੀ ਪੂਰੀ ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਫੜਾ ਐ ਡੀਸੀ ਆਫਿਸ ਮੈਂ ਪਹਿਲੀ ਵਾਰੀ ਅੱਜ ਫਸਟ ਟਾਈਮ ਮੇਰੀ ਲਾਈਵ ਸ਼ੀਟਾਂ ਦੇਖਿਆ ਇਹ ਬੱਚਿਆਂ ਨੇ ਖੁਦ ਬਣਾਏ ਹੋਏ ਆ ਪੇਂਟਿੰਗ ਕੀਤੀ ਹੋਈ ਆ ਇੱਥੋਂ ਬਗਾਰ ਵੀ ਜਿਹੜੇ ਦੀਵੇ ਲੋਕ ਕਲੀਆਂ ਚ ਲਾ ਕੇ ਬੈਠੇ ਆ ਖੜੀਆਂ ਤੇ ਲਾ ਕੇ ਬੈਠੇ ਆ ਉਹਨਾਂ ਕੋ ਦੀਵੇ ਲਈਏ ਉਹਨਾਂ ਚ ਪੁਰਾਣੀ ਪਰਪਰਾਣਾ ਦੀਵਾਲੀ ਬਣਾਈਏ ਨਾ ਕਿ ਚਾਇਨਾ ਦੀਆਂ ਆਗਮਾਂ ਪਿੱਛੇ ਪਾਵੇ ਦੀਵਾਲੀ ਤੁਹਾਡੇ ਘਰ ਖੁਸ਼ੀ ਉਹ ਦੇ ਚੇ ਕੇ ਜਾਏਗੀ ਅਸਲੀ ਦੀਵਾਲੀ ਉਹ ਹੈ ਜਿਹੜੀ ਕਿਸੇ ਦੇ ਘਰ ਚ ਖੁਸ਼ੀ ਦੇਵੇ ਆਪਣੇ ਘਰ ਤੇ ਆਪਾਂ ਸਾਰੇ ਬਣਾ ਲਈਏ ਇਹਨਾਂ ਦੇ ਘਰ ਚ ਖੁਸ਼ੀ ਆਈ ਆਪਣੇ ਘਰ ਵਾਹਿਗੁਰੂ ਨੇ ਆਪੇ ਦੇ ਦੇ ਨੇ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਦਾ